ਸਾਡੇ ਸਿੱਖ ਧਰਮ ਨਾਲ ਠੀਕ ਹੈ ਜੀ ਬਾਬੇ ਗੁਰੂ ਨਾਨਕ ਨਾਲ ਉਹਨਾਂ ਦੇ ਨਾਲ ਜਿਹੜਾ ਨਾ ਇਹਨਾਂ ਦੇ ਵੱਡਿਆਂ ਦਾ ਇੱਕ بڑا ਇੱਕ ਕੀ ਕਹਿੰਦੇ ਨੇ ਵਿਆਹ ਰਿਹਾ ਹੈ بڑا ਇੱਕ ਤਲਕ ਰਿਹਾ ਉਹਨਾਂ ਨਾਲ ਸਾਡੇ ਨਾਲ ਜੀ ਇੱਥੇ ਰਾਏ ਬਲਾਰ ਸਾਂਝ ਰਹੀ ਹੈ ਹਾਂਜੀ ਸਾਂਝ ਹੈ ਨਾ ਪੂਰੀ ਉਹਨਾਂ ਸਾਂਝ ਪਾਈ ਹੈ ਬੜੀ ਵੱਡੀ ਤੇ ਉਹਦੇ ਬਾਰੇ ਅਸੀਂ ਗੱਲ ਕਰੀਏ ਤੇ ਰਾਏ ਬਲਾਰ ਪੱਟੀ ਸਾਹਿਬ ਜੀ ਜਿਨ੍ਹਾਂ ਨੇ ਬਾਬੇ ਗੁਰੂ ਨਾਨਕ ਘਰ ਨੂੰ ਜਿਹੜਾ ਉਹ 750 ਮਰਬਾ ਜ਼ਮੀਨ ਦਿੱਤੀ ਸੀ ਮਾਸ਼ਾਅੱਲਾ ਉਹਨਾਂ ਦੀ نسل ਚੋਂਗੇ 16ਵੀਂ ਪੀੜ੍ਹੀ ਹੈ ਜੀ ਜਨਾਬ ਰਾਏ ਫੈਸਲ ਰਸ਼ੀਦ ਭੱਟੀ ਸਾਹਿਬ ਸਾਡੇ ਨਾਲ ਬੈਠੇ ਨੇ ਜੀ ਪਾਜੀ ਜੀਆ ਨੂੰ ਕਹਿੰਦੇ ਆ ਤੁਹਾਨੂੰ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਭੱਟੀ ਸਾਹਿਬ ਜੀ ਸਰ ਇਹ ਜਿਹੜਾ ਉਹ ਤੁਹਾਡੇ ਬਜ਼ੁਰਗਾਂ ਨੇ ਜੇਸਰਾਂ ਲੈ ਕੇ ਟੁਰੇ ਇਸ ਚੀਜ਼ ਨੂੰ ਤੁਹਾਡੇ ਰਾਏ ਬੁਲਾਰ ਭੱਟੀ ਸਾਹਿਬ ਜੀ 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 ਉਹਨਾਂ ਨੇ ਜਿਹੜੀ ਉਹ ਜ਼ਮੀਨ ਦਿੱਤੀ ਅੱਜ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਉਹਦਾ ਸਿੱਖ ਧਰਮ ਨਾਲ ਜਿਹੜਾ ਉਹ ਉਹਨੂੰ ਕਿੰਨਾ ਕੁ ਫਾਇਦਾ ਹੋਇਆ ਯੋ ਉਹ ਸਾਰਾ ਥੋੜਾ ਜਿਆਦਾ ਦੱਸੋ ਨਜ਼ਰਾਏ ਕਦੋਂ ਗੱਲ ਟੁਰੀ ਕੇਸਰਾ ਟੁਰੀ ਤੁਸੀਂ ਜਿਹੜੀ ਗੱਲ ਸ਼ੁਰੂ ਕੀਤੀ ਨਾ ਕਿ ਸਾਂਝ ਹੈਗੀ ਸੀ ਮੈਂ ਸਮਝਦਾ ਕਿ ਸਾਂਝ ਅਜੇ ਹੈਗੀ ਹੈ ਕਿ ਚੱਲ ਰਹੀ ਹੈ ਔਰ ਇੱਕ ਜ਼ਿੰਮੇਦਾਰੀ ਹੈ ਜਿਹੜੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚੱਲਦੀ ਰਹੇ ਇਹ ਸਾਡੇ 500 ਸਾਲ ਪਹਿਲੇ ਜਦੋਂ ਬਾਬਾ ਗੁਰੂ ਨਾਨਕ ਸਾਹਿਬ ਪੈਦਾ ਹੁੰਦੇ ਨੇ ਇਹ ਉਹਦੇ ਬਾਅਦ ਹੁੰਦਾ ਹੈ ਇਹ ਸਟਾਰਟ ਹੁੰਦਾ ਹੈ ਕੰਮ ਜੀ ਸਾਡੇ ਜਿਹੜੇ ਵੜਕੇ ਸਨ ਆਪੂਰੀ ਉਹਨਾਂ ਦੇ ਵਾਲਿਦ ਬਰਾਏ ਪੋਏ ਜਿਹੜੇ ਸਨ ਉਹ ਫੌਤ ਹੋ ਗਏ ਸਨ ਯੰਗ ਏਜ ਇਚ ਤੇ ਇਹ ਕੋਈ ਸਟੇਟ ਹੈਗੀ ਸੀ ਕੋਈ 40000 ਏਕੜ ਤੋਂ ਉੱਤੇ ਦੀ ਸੀ ਇਹ ਸਟੇਟ ਤੇ ਉਹਨੂੰ ਵੇਖਣ ਆਸਤੇ ਨਾ ਫਿਰ ਇਹ ਡੀਜੀ ਖਾਨ ਤੋਂ ਕਾਲੂ ਮੈਥਾ ਸਾਹਿਬ ਕੇ ਹਿੰਦੂ ਸਨ ਤੇ ਕਿਉਂਕਿ ਹਿਸਾਬ ਕਿਤਾਬ ਵਿੱਚ ਉਹ ਬਿਹਤਰ ਸਨ ਇਹ ਉਹਨਾਂ ਨੂੰ ਉੱਥੋਂ ਫਿਰ ਲੈ ਕੇ ਆਂਦਾ ਗਿਆ ਇਥੇ ਫਿਰ ਉਹਨਾਂ ਦੇ ਘਰ ਫਿਰ ਔਲਾਦ ਨਹੀਂ ਸੀ ਹੋ ਰਹੀ ਬੇ ਬੇਟਾ ਨਹੀਂ ਸੀ ਪੈਦਾ ਹੋ ਰਿਹਾ ਤੇ ਬੀਬੀ ਨਾਨਕੀ ਸਾਨ ਬੀਬੀ ਨਾਨਕੀ ਪੈਦਾ ਹੋ ਗਏ ਸਨ ਤੇ ਬੇਟੇ ਦਿਖਾਈ ਸਿੱਖ ਕਾਲੂ ਮੈਂ ਮੈਂ ਤੁਹਾਨੂੰ ਤੇ ਫਿਰ ਕਿਉਂਕਿ ਸਾਡਾ ਇੱਕ عقیدہ ਵੀ ਹੈ ਸ਼ਾਹਕੋਟ ਦੇ ਪੀਰ ਨੇ ਉਹਨਾਂ ਨਾਲ ਤੇ ਰਾਜ ਸਾਹਿਬ ਨੇ ਕਿਹਾ ਕਿ ਤੁਸੀਂ ਜਾ ਕੇ ਦੁਆ ਕਰੋ ਉਹ ਤੇ ਦੁਆ ਕੀਤੀ ਤੇ ਫਿਰ ਉਹ ਬਾਬਾ ਗੁਰੂ ਨਾਨਕ ਉਹ ਤੋਂ ਪੈਦਾ ਹੋਏ ਤੇ ਉਹ ਤੋਂ ਫਿਰ ਇੱਕ سلسلہ ਇੱਕ ਸਟਾਰਟ ਹੁੰਦਾ ਹੈ ਔਰ ਫਿਰ ਜਦੋਂ ਇਹ ਗੁਰੂ ਨਾਨਕ ਯੰਗ 에ਜੇ ਸਣ 10 ਕੁ ਸਾਲ 10 12 ਸਾਲ ਇਹ ਜਦੋਂ ਬਾਹਰ ਜਾਂਦੇ ਸਨ ਫੀਲਡ 'ਚ ਕੰਮ ਕਰਨ ਜਾਂ ਹੋਰ ਵੀ ਉਹਨਾਂ ਨੂੰ ਕੋਈ ਪਾਲਤ ਜਦੋਂ ਫਿਰ ਕਹਿੰਦਾ ਸੀ ਜਾ ਕੇ ਕਾਰੋਬਾਰ ਕਰੋ ਇਹ ਕੁਝ ਵੀ ਉਹਨਾਂ ਦੀ ਜਿਹੜੀ ਤੁਸੀਂ ਕਹਿ ਸਕਦੇ ਹੋ ਨਾ ਕਿ ਉਹਨਾਂ ਦਾ ਜਿਹੜਾ ਸੀ ਲਗਾਓ ਸੀ ਉਹ ਲੋਗਾ ਨਾਲ ਸੀ ਅੱਲਾ ਦੇ ਲੋਗਾ ਨਾਲ ਸੀ ਰੱਬ ਲਈ ਕੁਝ ਕਰਨਾ ਚਾਹੁੰਦੀ ਸੀ ਬਾਪ ਨੇ ਉਹਨਾਂ ਨੂੰ ਪੈਸੇ ਦਿੱਤੇ ਕਿ ਜਾਓ ਜੀ ਫਰੂਕਾਬਾਦ ਉੱਥੋਂ ਜਾ ਕੇ ਉੱਥੇ ਮੰਡੀ ਲੱਗਦੀ ਸੀ ਉੱਥੋਂ ਚਾਵਲ ਲੈ ਕੇ ਆਓ ਗੰਨਾਮ ਲੈ ਕੇ ਆਓ ਉਹ 20 ਰੁਪਏ ਉਹ 20 ਰੁਪਏ ਉੱਥੇ ਲੋਕਾਂ ਨੂੰ ਵੰਡ ਕੇ ਆ ਗਏ ਪਿਓ ਨੇ ਕਿਹਾ ਕੀ ਕੀਤਾ ਨੇ ਕਿ ਮੈਂ ਸੱਚਾ ਸੌਦਾ ਕਰਕੇ ਆਇਆ ਆ ਆਹ ਉੱਥੋਂ ਫਿਰ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਮਾਮਲੇ ਹੋਏ ਜਿੱਥੇ ਲੋਕਾਂ ਨੇ ਆ ਕੇ ਰਾਏ ਸਾਹਿਬ ਨੂੰ ਆਖਣਾ ਕਿ ਜੀ ਇਹ ਸਾਡਾ ਕਿਉਂਕਿ ਬਾਬਾ ਜੀ ਜਿਹੜੇ ਸਨ ਉਹ ਜਾਨਵਰ ਲੈ ਕੇ ਜਾਂਦੇ ਸਨ ਬਾਹਰ ਚ ਚਰਾਏ ਸਨ ਮਤਲਬ ਉਹ ਬਾਲਦ ਜਿਵੇਂ ਉਸ ਵਕਤ ਹੁੰਦਾ ਸੀ ਸਾਰਾ ਉਹ ਕਹੇ ਤੇ ਕਿਸੇ ਨੇ ਕਿਹਾ ਜੀ ਸਾਡੀ ਖੇਤੀ ਦਾ ਬੜਾ ਨੁਕਸਾਨ ਹੋ ਗਿਆ ਰਾਏ ਸਾਹਿਬ ਕੋਲ ਆਏ ਤੇ ਰਾਏ ਸਾਹਿਬ ਨੇ ਕਿਹਾ ਉਹ ਜਦ ਚਲ ਕੇ ਦੇਖਨੇ ਆ ਜਦੋਂ ਗਏ ਉੱਥੇ ਵੇਖਣ ਉਹ ਪਹਿਲੇ ਨਾਲ ਵੀ ਅੱਛੀ ਸੀ ਫਸਲ ਉੱਥੇ ਜ਼ਬਰਦਸਤ ਵਾਹ ਤੇ ਮੇਰੇ ਖਿਆਲ ਨਾਲੇ ਮੇਰਾ ਮੈਂ ਇਸ ਅਕੀਦੇ ਦਾ ਬੜਾ ਮੰਨਣ ਵਾਲਾ ਹੈਗਾ ਕਿ ਜੇ ਰਾਏ ਸਾਹਿਬ ਨਾ ਹੁੰਦੇ ਔਰ ਬੀਬੀ ਨਾਨਕੀ ਨਾ ਹੁੰਦੀ ਤੇ ਸ਼ਾਇਦ ਉਹਨਾਂ ਨੂੰ ਜ਼ਿੰਦਗੀ ਵਿੱਚ ਇੰਨੀ ਆਸਾਨੀ ਨਾ ਮਿਲਦੀ ਕਿ ਇਹ ਅੱਲਾ ਦੇ ਕੰਮ ਨੂੰ ਲੈ ਕੇ ਅੱਗੇ ਜਾਣ ਵਾਸਤੇ ਕਿਉਂਕਿ ਉਹਨਾਂ ਨੂੰ ਫਿਰ ਉੱਤੇ ਇੱਕ ਦੋਸਤ ਦਾ ਵੀ ਸਾਯਾ ਮਿਲ ਗਿਆ ਇੱਕ ਵੱਡੇ ਭਾਈ ਦਾ ਵੀ ਮਿਲ ਗਿਆ ਬੀਬੀ ਨਾਨਕੀ ਵੀ ਆ ਗਏ ਨਾਲ ਫਿਰ ਉਹਨਾਂ ਨੂੰ ਨਾ ਇੱਕ ਹੈਲਪ ਮਿਲ ਗਈ ਸਪੋਰਟ ਨਾ ਵੀ ਨਾ ਜੀ ਉਸ ਵਜ੍ਹਾ ਤੋਂ ਫਿਰ ਉਹ ਜਿਹੜਾ ਉਹਨਾਂ ਦਾ ਸਿਲਸਿਲਾ ਫਿਰ ਉਹਨਾਂ ਨੇ ਬਹੁਤ ਟ੍ਰੈਵਲ ਕੀਤਾ ਉਹਨਾਂ ਫਿਰ ਬਾਬਾ ਗੁਰੂ ਨਾਨਕ ਫਿਰ ਉੱਥੇ ਰਹੇ ਨੇ ਲੇਕਿਨ ਉਹਨਾਂ ਦੀ ਇਹ ਜਿਹੜੀ ਸਾਰੀ ਚੀਜ਼ ਸੀ ਕਿ ਲੋਕਾਂ ਵਾਸਤੇ ਮੈਂ ਕੁਝ ਕੰਮ ਕਰਨਾ ਹੈ ਉਹਦੇ ਵਾਸਤੇ ਫਿਰ ਰਾਏ ਸਾਹਿਬ ਨੇ 185000 ਏਕੜ ਆਪਣੀ ਜਗ੍ਹਾ ਇਹ ਉਹ ਦੌਰ ਹੈ ਤੁਸੀਂ ਯਾਦ ਰੱਖੋ ਅੱਜ ਦੇ ਦੌਰ ਵਿੱਚ ਕਿਸੇ ਨੂੰ ਵੇਖਣਾ ਹੋਵੇ ਨਾ ਤਾਂ ਤੋਲਣਾ ਹੋਵੇ ਇਨਸਾਨ ਨੂੰ ਮੈਂ ਕਹਿੰਦਾ ਜੀ ਬੈਂਕ ਬੈਲੈਂਸ ਕੀ ਹੈ ਇਹਨਾਂ ਦੇ ਕਿੰਨੀਆਂ ਕੋਕੋਠੀਆਂ ਨੇ ਕਿੰਨੀ ਇਨਵੈਸਟਮੈਂਟ ਹੈ ਹਾਂ ਜੀ ਕਿੰਨੇ ਪੰਪ ਨੇ ਕਿੰਨੇ ਹੋਟੈਲਸ ਨੇ ਬਾਹਰ ਕੀਏ ਉਸ ਵਕਤ ਸਿਰਫ ਇੱਕ ਚੀਜ਼ ਹੁੰਦੀ ਸੀ ਤੁਹਾਡੀ ਜਾਗੀਰ ਜਾਗੀਰ ਹਾਂ ਕੀ ਦੇਖਿਆ ਹੋਏਗਾ ਰਾਏ ਸਾਹਿਬ ਨੇ ਕੀ ਨੂਰ ਵੇਖਿਆ ਹੋਏਗਾ ਕਿ ਉਹਨਾਂ ਇੱਕ ਲਾਈਨ ਮਾਰੀ ਔਰ ਉਹ ਜਿਹੜੀ ਲਾਈਨ ਉਹ ਕਹੇ ਜੀ ਇਹ ਜਿਹੜੀ ਹੈ ਨਾ ਜਗਾ ਇਹ ਮੈਂ ਦੇਣਾ ਆਪਣੇ ਵੀਰ ਨੂੰ ਆਪਣੇ ਭਾਈ ਨੂੰ ਮੈਂ ਦੇ ਤੈਨਾਂ ਆਪਣੇ ਦੋਸਤ ਨੂੰ ਮੈਂ ਦੇਣਾ ਕਿ ਇਹਦੇ ਨਾਲ ਉਹ ਅੱਲਾਹ ਦੇ ਜਿਹੜੇ ਕੰਮ ਅੱਲਾਹ ਦੀ ਰਾਹ 'ਚ ਕੰਮ ਕਰਨਾ ਚਾਹ ਰਹੇ ਨੇ ਕਿਉਂਕਿ ਵਾਲਦ ਤੈ ਨਹੀਂ ਸੀ ਕਰਨਾ ਚਾਹ ਰਹੇ ਜਿਵੇਂ ਅੱਜ ਦੇ ਵੀ ਤੁਹਾਡੇ ਦੋਸਤ ਅਕਾਊਂਟਸ ਜਿਹੜੇ ਹੁੰਦੇ ਨੇ ਅਕਾਊਂਟੈਂਟ ਹੁੰਦੇ ਨੇ ਉਹ ਤੇ ਇੱਕ ਇੱਕ ਉਹਨਾਂ ਦੇ ਕੋਸ਼ਿਸ਼ ਹੁੰਦੀ ਹੈ ਕਿ ਪੈਸਾ ਜਿਹੜਾ ਹੈ ਆਹ ਤੇ ਇਹਨੂੰ ਉਹ ਤੇ ਲੋਕੀਂ ਵੇਖਦੇ ਨੇ ਕਿ ਤੇ ਜ਼ਾਇਆ ਹੋ ਰਿਹਾ ਪੈਸਾ ਤੇ ਉਹਨਾਂ ਫਿਰ ਉਹ ਦੇਤਾ ਉਹਨਾਂ ਦੇ ਨਾਲ ਫਿਰ ਉੱਥੇ ਅੱਜ ਉੱਥੇ 40 ਦਿਹਾਤ ਆਬਾਦ ਨੇ ਨੰਕਾਣੇ ਸ਼ਹਿਰ ਦਾ 60% ਜਿਹੜਾ ਇਲਾਕਾ ਹੈਗਾ ਉਹ ਉਕਾਫ ਕੋ ਲੈ ਗਿਆ ਇਸ ਵਕਤ ਹੋਗੇ ਹੁਣ ਉਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਕੋਲ ਹੈਗੀ ਹੈ ਤੇ ਆਬਾਦ ਹੈ 60% ਤੋਂ ਜ਼ਿਆਦਾ ਨਨਕਾਨਾ ਸ਼ਹਿਰ ਜਿਹੜਾ ਹੈ ਉਹ ਇਸ ਟਾਈਮ ਲੋਅਰ ਜਗ ਉੱਥੇ ਰਹਿ ਰਹੇ ਨੇ ਉਹਨਾਂ ਦੀ ਓਨਰਸ਼ਿਪ ਨਹੀਂ ਹੈਗੀ ਉਹ ਰੈਂਟ ਦਿੰਦੇ ਨੇ ਲੀਜ਼ ਤੇ ਗਵਰਨਮੈਂਟ ਨੂੰ ਔਰ 40 ਦਿਹਾਤ ਆਬਾਦ ਨੇ ਉਥੇ ਜਿਹੜੇ ਕਿ ਚਲਦੇ ਆ ਰਹੇ ਨੇ ਉਹਨਾਂ ਦੇ ਦਿਹਾਤੇ ਤੇ ਜਿਹੜੇ ਜਿੱਥੇ ਅਸੀਂ ਬੈਠੇ ਆ ਫਿਰ ਇਹ ਨਨਕਾਨਾ ਜਿਹੜਾ ਹੈ ਸ਼ਹਿਰ ਇਹ ਉਹ ਸਾਈਟ ਸੀ ਜਿਹੜੀ ਕਿ ਬਾਬਾ ਜੀ ਨੂੰ ਦਿੱਤੀ ਗਈ ਸੀ ਤੇ ਜਿਹੜੀ ਸਟੇਟ ਹੈਗੀ ਉਹ ਉਹਨਾਂ ਦੀ ਇੱਕ ਹੋਰ ਸੀ ਹਥੋਂ ਚਾਰ ਕਿਲੋਮੀਟਰ ਬਾਹਰ 5 ਕਿਲੋਮੀਟਰ ਬਾਹਰ ਉਹਨਾਂ ਦੀ ਇੱਕ ਸਟੇਟ ਹੈ ਹਜੇ ਵੀ ਉਥੇ ਹੈ ਅਰਥਕੁਇਕ ਆਇਆ ਸੀ ਇਹ ਕੋਈ 1800 ਮੇਰੇ ਖਿਆਲ ਨਾਲ 1680 ਦੇ ਕਿ ਤਕਰੀਬ ਇਸ ਇਲਾਕੇ 'ਚ ਇੱਕ ਅਰਥਕੁਇਕ ਆਇਆ ਸੀ ਹਾਂ ਹਾਂ ਉਹ ਹਜੇ ਵੀ ਉਥੇ ਜਿਹੜੀ ਹੈ ਨਾ ਉਹ ਚੀਜ਼ਾਂ ਉਸ ਉਹ ਫਿੱਟ ਗਈਆਂ ਸਨ ਪੱਕੇ ਘਰ ਤਾਂ ਨਹੀਂ ਸੀ ਹੁੰਦੇ ਉਸ ਵਕਤ ਹੂੰ ਹੂੰ ਉਹ ਸਟੇਟ ਦੇ ਉੱਤੇ ਮੇਰਾ ਅੱਜ ਵੀ ਕਚਾਰੋ ਉੱਤੇ ਮੇਰਾ ਫਾਰਮ ਹਾਊਸ ਹੈ ਉੱਥੇ ਉਹਦੀ ਬੈਕ ਸਾਈਡ ਤੇ ਅਜੇ ਵੀ ਅਸੀਂ ਜ਼ਾਇਦਾ ਕੋਈ ਖੋਦੀਏ ਚੀਜ਼ ਦੇ ਵਿੱਚੋਂ ਕੋਈ ਨਾ ਕੋਈ ਚੀਜ਼ ਪਹਿਲੇ ਵਕਤ ਦੀ ਕੜੇ ਜਾਂ ਕੋਈ ਚੀਜ਼ ਮੇਰੇ ਕੋਲ ਇੱਕ ਤੱਕੀ ਵੀ ਹੈ ਤੱਕੀ ਵੀ ਮੇਰੇ ਕੋਲੇ ਹੈ ਉੱਥੋਂ ਮੈਂ ਢੂੰਢੀ ਹੈ ਉੱਥੋਂ ਉਹ ਮੇਰੇ ਕੋਲ ਹੈ ਤੇ ਇਸ ਤਰ੍ਹਾਂ ਦੀ ਸਾਰੀ ਸੜਾ ਉਹਨਾਂ ਨਾਲ ਜਿਹੜੀ ਐਸੋਸੀਏਸ਼ਨ ਹੈ ਉਹ ਬਹੁਤ ਜ਼ਿਆਦਾ ਆਏਗੀ ਤੇ ਇਹ ਜਿਹੜੀ ਰਾਏ ਸਾਹਿਬ ਦੀ ਜਿਹੜੀ ਸਟੇਟ ਸੀ ਜਿਹੜੀ 40000 ਤੋਂ ਉੱਤੇ ਸੀ ਉਹਦੇ ਵਿੱਚ ਫਿਰ ਉਹਨਾਂ ਨੇ ਕਿਉਂਕਿ ਉਹਨਾਂ ਨੂੰ ਰਾਏ ਸਾਹਿਬ ਨੂੰ ਅੱਲਾ ਦੇ ਲੋਗ ਉਹ ਕਹਿੰਦੇ ਸਨ ਇਹ ਜਗ੍ਹਾ ਮੈਨੂੰ ਮਿਲੀ ਏ ਅੱਲਾ ਨੂੰ ਮੇਰੀ ਨਹੀਂ ਹੈਗੀ ਤੇ ਫਿਰ ਕੋਈ 5000 ਏਕੜ ਉਹਨਾਂ ਸ਼ਾਹ ਫੈਮਿਲੀ ਨੂੰ ਵੀ ਦਿੱਤੀ ਜਿਹੜੀ ਸ਼ਾਹ ਫੈਮਿਲੀ ਨਨਕਾਨਾ ਆਬਾਦ ਹੋਈ ਹਜੇ ਵੀ ਮੇਰੇ ਕੋਲ ਕੋਈ ਨਿਊਜ਼ ਹੈ ਗੁਜਰਾਤ ਐਚ ਵੀ ਰਾਏ ਸਾਹਿਬ ਦੀ ਕੋਈ ਸਟੇਟ ਦੀ ਆਵਾਜ਼ ਆਉਂਦੀ ਏ ਡੀ ਐਚ ਏ ਫੇਜ਼ 9 ਐਚ ਜਾਂ ਫੇਜ਼ 6 ਐਚ ਵੀ ਬੀ ਬੀ ਨਾਨਕੀ ਦੀ ਜਿਹੜੀ ਜਗ੍ਹਾ ਹੈ ਉਹ ਵੀ ਸਾਰੀ ਇਹਨਾਂ ਦੇ ਵਿੱਚ ਲੇਕਿਨ ਅਸੀਂ ਕੋ ਉਸ ਪਿੱਛੇ ਕਦੀ ਗਏ ਹੀ ਨਹੀਂ ਇੱਕ ਜਿਹੜੀ ਚੀਜ਼ ਚਲਦੀ ਆ ਰਹੀ ਹੈ ਉਹਨੂੰ ਅਗੇ ਉਹ ਕਹਿੰਦੇ ਹਨ ਫੇਸ ਡਿਗਸ ਵਗੈਰਾ ਉਹ ਤੇ ਸਾਰਾ ਉਹ ਨਵਾਂ ਸ਼ਾਇਦ ਉਹ ਗਵਰਨਮੈਂਟ ਕੋ ਲੈਗੀ ਨਾ ਉਹ ਓਕਾਫ ਕੋ ਲੈਗੀ ਹੈ ਅੱਛਾ ਜੀ ਜੀ ਅੱਛਾ ਫੈਸਲ ਸਾਹਿਬ ਐ ਵੀ ਕਹੇ ਜਿੰਜੇ ਸੀ ਕਿ ਹੈ ਕਿ ਸਾਜ ਸੀ ਨਹੀਂ ਹਜੇ ਵੀ ਹੈ ਵੇ ਤੇ ਜਿਹੜੇ ਸਿੱਖ ਪਰਾਂ ਨੇ ਉਹ ਤੁਹਾਡੇ ਨਾਲ ਅਜੇ ਵੀ ਰابطਾ ਕਰਦੇ ਨੇ ਕਿਉਂਕਿ ਇੱਕ ਜ਼ਾਇਰ ਜੀ ਗੱਲੇ ਤਾਲੁਕ ਬਹੁਤ ਗਹਿਰਾ ਹੈ ਤੇ ਕੋਈ ਮੈਸੇਜ ਆਂਦੇ ਹੋਣ ਕੋਈ ਕਿੰਝ ਤੁਹਾਡੇ ਨਾਲ ਰਿਲੇਸ਼ਨ ਹੈ ਜਿਹੜੇ ਤੇ ਜਿਹੜੇ ਆਪਣੇ دین ਨੂੰ ਬੜਾ ਦੇਖਦੇ ਨੇ ਡੈਪਥ ਵਿੱਚ ਉਹ ਜ਼ਿਆਦਾਤਰ ਮੇਰੀ ਜਿਹੜੀ ਅਸੈਸਮੈਂਟ ਹੈਗੀ ਉਹ ਬਾਹਰੀ ਹੈਗੇ ਨੇ ਹਾਂ ਹਾਂ ਜਿਹੜੇ ਲੋਕਲ ਨੇ ਉਹਨਾਂ ਦੇ ਆਪਣੇ ਪ੍ਰੋਬਲਮਸ ਵੀ ਹਨ ਉਹਨਾਂ ਦੀਆਂ ਆਪਣੀਆਂ ਕੋ ਹੋਰ ਕਿਸਮ ਦੇ ਕੋ ਸਾਡੀ ਸਾਡੀ ਫੈਮਿਲੀ ਨਹੀਂ ਉਹ ਮੈਂ ਉਹਨਾਂ ਕਿ ਮੇਰੇ ਖਿਆਲ ਵਿੱਚ ਉਹਨਾਂ ਦੀ ਗਲਤੀ ਨਹੀਂ ਹੈਗੀ ਕੋਈ ਗਲਤੀ ਸਾਡੀ ਵੀ ਐਸੀ ਕੋ ਪਿਛਲੇ 20-25 ਸਾਲ ਤੋਂ ਸਿਆਸਤ ਦੇ ਚੋਂ ਆਊਟ ਹੈਗੇ ਆ ਹਾਂ ਉਨ ਦੀ ਵਜ੍ਹਾ ਤੂੰ ਸਾਡਾ ਇੱਕ ਐਸੀ ਪਾਰਟੀ ਨਾਲ ਲਿੰਕ ਹੈਗਾ ਸੀ ਸਾਡੇ ਫੋਕਟਿਆਂ ਦਾ ਜਿਹੜੀ ਪੰਜਾਬ ਵਿੱਚ ਜਿੱਤ ਨਹੀਂ ਸਕਦੀ। ਤੋਂ ਜੋ ਫਿਰ ਉਥੋਂ ਜਿੱਦਾਂ ਲੋਕਲ ਉਹ ਫਿਰ ਉਹਨਾਂ ਦੇ ਆਪਣੇ ਪ੍ਰੋਬਲਮਸ ਹੁੰਦੇ ਨੇ ਉਹ ਫਿਰ ਚਾਹਦੇ ਹੋਏ ਵੀ ਉਹ ਸਾਡੇ ਨਾਲ ਉਹਨਾਂ ਪਿਆਰ ਸ਼ੋਅ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੇ ਫਿਰ ਮਾਮਲਾਤ ਵਿੱਚ ਉਹਨਾਂ ਜਿਹੜੇ ਬਾਕੀ ਲੋਕ ਹੁੰਦੇ ਹੁੰਦੇ ਨੇ ਉਹਨਾਂ ਨੂੰ ਬੜਾ ਕਰਦੇ ਨੇ ਤੰਗ ਕਰਦੇ ਨੇ। ਤੇ ਮੈਂ ਉਹਨਾਂ ਦੀ ਮੈਨੂੰ ਹੈ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ ਕੁਝ ਹਾਲਾਤ ਐਸੇ ਹੈਗੇ ਨੇ। ਔਰ ਇਸ ਟਾਈਮ ਜਿਹੜਾ ਨਨਕਾਨਾ ਦੇ ਵਿੱਚ ਜਿਹੜਾ ਇਹ ਉਕਾਸ ਦਾ ਸਾਰਾ ਏਰੀਆ ਇਹ ਲੋਕਾਂ ਵਾਸਤੇ ਬੜਾ ਦਰਦ ਹੈ ਇਸ ਚੀਜ਼ ਦਾ ਕਿਉਂਕਿ ਲੋਕਾਂ ਨੂੰ ਗਵਰਨਮੈਂਟ ਦੇ ਨਾਲ ਇਹਨਾਂ ਦੇ ਕਾਫੀ ਮਾਮਲੇ ਉੱਤੇ ਮੈਂ ਅੱਜ ਸ਼ਾਇਦ ਨਾ ਹੁੰਦਾ ਲੇਕਿਨ ਅੱਜ ਮੈਨੂੰ ਬਹੁਤ ਕੋ ਅਹਿਮ ਕੰਮ ਵੀ ਸਾਡ ਮੈਨੂੰ ਲੇਕਿਨ ਮੈਂ ਕਿਹਾ ਯਾਰ ਕੋਈ ਜਿਹੜੀ ਆਵਾਜ਼ ਉਠਾਣੀ ਹੈ ਨਾ ਕਿ ਇਹਨਾਂ ਲੋਕਾਂ ਨੂੰ ਜਿਹੜੇ ਮਾਲਕਾ ਨਾ ਹਕੂਕ ਨਹੀਂ ਹੈਗੇ ਉੱਤੇ ਔਰ ਹਰ 2 ਸਾਲ ਬਾਅਦ ਗਵਰਨਮੈਂਟ ਦੇ ਜਿਹੜੇ ਅਫਸਰਾਨ ਆਉਂਦੇ ਨੇ ਉਹ ਇਹਨਾਂ ਨੂੰ ਇੰਨਾ ਤੰਕ ਕਰਦੇ ਨੇ ਕਿ ਵਿਚਾਰੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ ਇਹ ਸਾਡੇ ਸਿਰ ਤੇ ਛੱਤ ਹੋਣੀ ਕਿ ਨਹੀਂ ਹੋਣੀ ਉਨਾ ਅਫਸਰਾਨ ਨੂੰ ਇਹ ਨਹੀਂ ਪਤਾ ਕਿ ਇਹ ਉਹ ਜਗ੍ਹਾ ਹੈ ਜਿਹੜੀ ਕੇ ਅਜ ਤੂੰ 550 ਸਾਲ ਪਹਿਲੇ ਜਾਂ 500 ਸਾਲ ਪਹਿਲੇ ਆਪਣੇ ਹੋਸ਼ 'ਚ ਹੋਸ਼ੋ ਹਵਾਸ 'ਚ ਅੱਲਾ ਦੇ ਨਾਂ ਤੇ ਦਿੱਤੀ ਗਈ ਸੀ ਇਹ ਉਹ ਜਗਾ ਨਹੀਂ ਹੈਗੀ ਜਿਹੜੇ ਕਿ ਇਥੋਂ ਸਾਡੇ ਸਿੱਖ ਜਾਂ Hindu ਵੀਰ ਛੱਡ ਗਏ ਸਨ ਜਦੋਂ ਪਾਕਿਸਤਾਨ ਬਣ ਰਿਆ ਸੀ ਇਹ ਕੋਈ ਬੰਦਾ ਫੌਤ ਹੋ ਜਾਏ ਔਲਾਦ ਨਾ ਹੋਵੇ ਤੇ ਉਕਾਫ ਲੈ ਲੈਂਦੀ ਹੈ ਇਹ ਸਿਰਫ ਪਿਓਰ ਅੱਲਾ ਦੇ ਬੰਦਿਆਂ ਦੇ ਆਸਤੇ ਦਿੱਤੀ ਗਈ ਹੈ ਪਰ ਅਫਸੋਸ ਹੈ ਕਿ ਅਸੀਂ ਅਫਸਰਾਂ ਨਾਲ ਉਸ ਲੈਵਲ ਤੇ ਗੱਲ ਨਹੀਂ ਕਰ ਪਾਉਂਦੇ ਅਸੀਂ ਔਰ ਉਹਨਾਂ ਨੂੰ ਸ਼ਾਇਦ ਆਈਡੀਆ ਨਹੀਂ ਆਏਗਾ ਔਰ ਉਹਨਾਂ ਦੇ ਜਿਹੜੀ ਪ੍ਰਾਈਸ ਪੇ ਕਰ ਰਹੇ ਨੇ ਉਥੋਂ ਦੇ ਲੋਕ ਨੇ ਇਸ ਪਾਸੋਂ ਤੁਹਾਨੂੰ ਨਨਕਾਨਾ ਵਿੱਚ ਬਾਇੰਗ ਪਾਵਰ ਨਹੀਂ ਉਥੇ ਮਹਿੰਗੀ ਲੋ ਲੋਕਾਂ ਕੋਲ ਉਹਨਾਂ ਦੇ ਇਸ਼ੂਜ਼ ਐਸੇ ਨੇ ਕਿ ਉਹ ਵੀ ਬੇਚਾਰੇ ਆਪਣੀ ਸਿਰਫ ਉਹ ਇੱਕ ਝੰਗ ਲਲਾੜ ਰਹੇ ਨੇ ਕਿ ਸਾਡੀ ਜਿਹੜੀ ਛੱਤ ਹੈ ਜਾਂ ਜਿਹੜੀ ਸਾਡੀ ਦੋ ਦੋ ਏਕੜ ਇੱਕ ਇੱਕ ਏਕੜ ਸਾਡੇ ਕੋਲ ਹੈਗੀ ਸਾਡੇ ਕੋਲ ਰਹਿ ਜਾਵੇ ਤੇ ਅਸੀਂ ਆਵਾਜ਼ ਉਠਾਵਾਂਗੇ ਤੇ ਕਿਤੇ ਇਹ ਹੀ ਨਾ ਸਾਡੇ ਕੋਲ ਲੈ ਲੈਣ ਤੇ ਮੈਂ ਸਿਰਫ ਉਸ ਜਿਹੜੀ ਹੁੰਦੀ ਹੈ ਕਿ ਇੱਕ ਝੰਗ ਜਿਹੜੀ ਹੈ ਉਹ ਕਿਉਂਕਿ ਸਾਡੇ ਵੀ ਜਿਹੜੇ ਦੋਸਤ ਸਾਡੇ ਦੋਸਤ ਨਹੀਂ ਸਾਡੇ ਅਜ਼ੀਜ਼ ਜਿਹੜੇ ਨੇ ਉਹ ਵੀ ਵਿਚਾਰੇ ਕਰ ਕਰਕੇ ਆਵਾਜ਼ ਉਠਾ ਉਠਾ ਕੇ ਉਹ ਵੀ ਥੱਕ ਗਏ ਨੇ ਥਕ ہار ਗਏ ਨੇ ਮੇਰੀ ਆਤਮਾ ਮੈਂ ਬੜਾ ਟੀਟ ਆਦਮੀ ਹਾਂ ਮੈਂ ਕਹਿੰਦਾ ਲੱਗੇ ਰੋ ਲੱਗੇ ਰੋ ਵਾਲਦ ਸਾਹਿਬ ਨੇ ਜਦੋਂ 88 ਚ ਐਮਐਨਏ ਸਾਹ ਉਹਨਾਂ ਨੇ ਬੀਬੀ ਤੋਂ ਇੱਕ ਲਿਆਸੀ ਲੋਕਾਂ ਦੇ ਇਹ ਪਹਿਲੇ ਹੁੰਦਾ ਸੀ ਕਿ ਜਦੋਂ ਬਾਪ ਫੌਤ ਹੁੰਦਾ ਸੀ ਜਾਂ ਮਾਂ ਫੌਤ ਹੁੰਦੀ ਸੀ ਤੇ ਔਲਾਦ ਨੂੰ ਰਾਈਟਸ ਇਨਟਰਸ ਨਹੀਂ ਨਹੀਂ ਦੇਸੀ ਹੁੰਦਾ ਉਹ ਫਿਰ ਰਾਜ ਸਾਹਿਬ ਨੇ ਉਦੋਂ ਬੀਬੀ ਦੇ ਸਸਾਇਬਾ ਨੂੰ ਕਿਹਾ ਕਿ ਇੱਕ ਲੈ ਕੇ ਦਿੱਤਾ ਫਿਰ ਇਹਦੀ ਇੱਕ ਇੱਕ ਮੰਡ ਠੇਕੇ ਦਾ ਇਹ ਇਸ਼ੂ ਹੈਗਾ ਕਿ ਜੀ ਇਹਦੀ ਜਿਹੜੀ ਕਿੰਨੀ ਰੀਲீஸ் ਹੋਏਗੀ ਇਹਦੀ ਉਹ ਵੀ ਰਾਜ ਸਾਹਿਬ ਨੇ ਅੱਬਾ ਜੀ ਨੇ ਉਹ ਕੀਤੀ ਉਹ ਚੀਜ਼ਾਂ ਜਿਹੜੀਆਂ ਨੇ ਉੱਥੇ ਫਸ ਗਈਆਂ ਨੇ ਉਹਨੋਂ ਉੱਥੇ ਬੜਾ ਕਾਰੋਬਾਰ ਹੋ ਰਿਹਾ ਹੈ ਉੱਥੇ ਲੋਕੀ ਜਿਹੜੇ ਨੇ ਉਸ ਕਿਉਂਕਿ ਓਨਰਸ਼ਿਪਤ ਹੈ ਨਹੀਂ ਉਸ ਸਟੈਂਪ ਪੇਪਰ ਉੱਤੇ ਵੇਚ ਦਿੰਦੇ ਨੇ ਕੋਈ ਦਜਾਲੀ ਉੱਥੇ ਕੰਮ ਕਰ ਰਿਹਾ ਹੈ ਕਿ ਕਬਜ਼ੇ ਹੋ ਰਹੇ ਨੇ ਉੱਥੇ ਅਸੀਂ ਤੇ ਆਪਣੀ ਜੰਗ ਕਰ ਰਹੇ ਆ ਬਿਲਕੁਲ ਲੇਕਿਨ ਇਹਦਾ ਜਿਹੜਾ ਹੱਲ ਹੋਏਗਾ ਨਾ ਉਹਦਾ ਹੱਲ ਹੋਏਗਾ ਗਵਰਨਮੈਂਟ ਦੇ ਨਾਲ ਬੈ ਕੇ ਇਹ ਪੀਐਮ ਦੇ ਲੈਵਲ ਤੋਂ ਇਠਾਂ ਦਾ ਕੰਮ ਹੀ ਨਹੀਂ ਆਏਗਾ ਮੈਂ ਸੁਣਿਆ ਸੀ ਕਿ ਸਰਦਾਰ ਲੋਕ ਨਾ ਫਾਈਵ ਸਟਾਰ ਹੋਟਲ ਬਣਾ ਰਹੇ ਨੇ ਜਿਹੜੇ ਆਂਦੇ ਨੇ ਲੋਕ ਬਾਹਰੋਂ ਆਂਦੇ ਨੇ ਸਿੱਖ ਤੇ ਉਥੇ ਉਹਨਾਂ ਦੇ ਰਹਿਣ ਲਈ ਉਹਨਾਂ ਦੇ ਕਰਨ ਦੇ ਸਰ ਉਹਦਾ ਇਸ਼ੂ ਹੈ ਕਿ ਨਨਕਾਣੇ ਤੋਂ ਤੁਸੀਂ ਬਾਹਰ ਨਹੀਂ ਜਾ ਸਕਦੇ। ਹਮਮ ਅਤੇ ਉਹ ਜਿਹੜੀ ਜਗ੍ਹਾ ਉਹ ਆਏ ਸਨ 2 ਸਾਲ ਪਹਿਲੇ 2 ਸਾਲ ਪਹਿਲੇ ਇਹ ਸਾਰੀਆਂ ਚੀਜ਼ਾਂ ਨੇ ਆਪਿੰਦਾ ਏਅਰ ਹਮਮ ਗੱਲਾਂ ਬਾਤਾਂ ਹੁੰਦੀਆਂ ਨੇ ਫੇਸਬੁੱਕ ਤੇ ਲਾ ਦਿੱਤਾ ਜਾਂਦਾ ਹੈ ਕਿ ਜੀ ਹੋ ਰਿਹਾ ਹੈ। ਹਮਮ ਅਮਲੀ ਤੌਰ ਤੇ ਤੁਸੀਂ ਜਾਓ ਤੇ ਅੱਜ ਵੀ ਮੈਂ ਆਉਂਦੇ ਵੇਖ ਰਿਹਾ ਸੀ ਕਿ 5 6 ਵੱਡੇ ਪੋਸਟਰ ਲਾਹੌਰ ਵਾਪਸ ਐਂਟਰ ਹੋ ਰਹਾ ਸੰਤ ਰਾਤ ਰੈਂਡ ਦੀ ਜਗ੍ਹਾ ਨਹੀਂ ਉੱਤੇਗੀ ਪਰ ਦੁਬਾਰੇ ਵੀ ਆਖਿਆ ਜਾਂਦਾ ਜੀ ਬਹੁਤ ਜਗ੍ਹਾ ਹੈ ਉੱਥੇ ਲੇਕਿਨ ਤੁਸਾਂ ਨੂੰ ਦੇਖਣਾ ਪੈਣਾ ਹੈ ਕਿ ਇਹਨੂੰ ਰਿਲੀਜੀਅਸ ਟੂਰਿਜ਼ਮ ਦੇ ਨਾਲ ਕਿਵੇਂ ਲਿੰਕ ਕਰਨਾ ਹੈ ਪੂਰਾ ਨਨਨਕਾਨਾ ਸ਼ਹਿਰ ਉੱਤੇ ਜਾ ਸਕਦਾ ਜਿਹੜੇ ਉਹਦੇ ਲੋਕ ਉੱਥੇ ਹਨ ਉੱਥੇ ਸੋਵੇਨਿਅਰ ਸ਼ਾਪਸ ਹੌਣ ਉੱਥੇ ਹੋਣ ਉੱਥੇ ਬਹੁਤ ਜ਼ਬਰ ਹਜੇ ਉੱਥੇ ਕੁਝ ਹੈ ਨਹੀਂ ਸਾਡੇ ਕੋਲ ਉਹ ਹਵੇਲੀਆਂ ਮੌਜੂਦ ਨੇ ਉਹ ਜਗ੍ਹਾ ਉਹ ਮਿੱਟੀ ਉਹ ਪਾਣੀ ਸਭ ਕੁਝ ਇੱਥੇ ਤੇ ਬਾਬਾ ਗੁਰੂ ਨਾਲ ਖੇਡਦੇ ਹੁੰਦੇ ਸਨ ਲੋ ਜੀ ਮੈਂ ਆ ਰਿਹਾ ਦੇ ਦੇਖੋ ਤੁਸੀਂ ਸੋ ਬismillah ਆਓ ਇਹਨਾਂ ਨੂੰ ਲੈ ਕੇ ਆਓ ਸਾਰਿਆਂ ਨੂੰ ਲੈ ਕੇ ਆਓ